ਲੈ ਵੀ ਦੋਸਤੋ, ਅੱਜ ਤੁਹਾਨੂੰ ਪੰਜਾ- ਪੁਰਾਣੇ ਪੰਜਾਬ ਦੀ ਤੇ ਅਸਲੀ ਪੰਜਾਬ ਦੀ ਝਲਕ ਦਿਖਾਉਣ ਲੱਗੇ ਆ। ਆਹ ਦੇਖੋ, ਇਹ ਚੀਜ਼ ਵਿਰਾਸਤ ਆ ਜਿਹੜੀ ਨੂੰ ਦੇਖ ਕੇ ਜ਼ਰੂਰ ਤੁਸੀਂ ਖੁਸ਼ ਹੋਵੋਗੇ। ਇੱਕ ਦਿਨ ਤੁਹਾਨੂੰ ਪੁਰਾਣੇ ਪੰਜਾਬ ਦੀ ਅਣਜਾਣ ਹੋ ਜਿਹੜੀਆਂ ਚੀਜ਼ਾਂ ਤੋਂ ਉਹਦੀ ਝਲਕ ਦਿਖਾਉਣ ਆ ਗਈ। ਫੱਟੀ ਊੜਾ ਆੜਾ ਲਿਖਿਆ ਵਾ ਤੇ ਅੱਗੇ ਦਿਖਾਉਣੇ ਤੁਹਾਨੂੰ, ਜੁੜੇ ਰਹੋ ਵੀਡੀਓ ਨਾਲ। ਸਾਰੀਆਂ ਓਲਡ ਚੀਜ਼ਾਂ ਨੇ ਜਿਹੜੀਆਂ ਤਕਰੀਬਨ ਹੀ ਕਿਸ ਪੁਰਾਣੇ ਆਪਣੇ ਘਰਾਂ ਦੇ ਵਿੱਚ ਹੋਣਗੀਆਂ ਤੇ ਆਪਣੇ ਦਾਦਾ ਦਾਦੀ ਜਾਂ ਵੱਡੇ ਬਜ਼ੁਰਗਾਂ ਨੂੰ ਸਾਰਿਆਂ ਨੂੰ ਇਹਨਾਂ ਚੀਜ਼ਾਂ ਦੇ ਨਾਮ ਪਤਾ, ਪਰ ਹੁਣ ਵਾਲੀ ਜਨਰੇਸ਼ਨ ਨੂੰ ਇਹਨਾਂ ਦੇ ਕਿਸੇ ਦੇ ਨਾਂ ਨਹੀਂ ਪਤਾ ਹੈਗਾ। ਆ ਗਈ ਪੁਰਾਣੀ ਅਹ, ਮੰਨ ਲਓ ਪੰਜਾਬ ਮੇਲ ਆ ਗਈ ਲਾਹੌਰ ਵੇਲੇ ਦੀ, ਆ ਦੇਖੋ ਉੱਨੀ ਸੌ ਤਰਾਨਵੇਂ ਦੀ। ਆ ਗਈ ਮਧਾਣੀ ਜਿਹੜੀ ਆਪਣੇ ਪਹਿਲਾਂ ਘਰਾਂ 'ਚ ਆਮ ਹੁੰਦੀ ਸੀ ਤੇ ਹੱਥੀਂ ਦੁੱਧ ਰਿੜਕਦੇ ਹੁੰਦੇ ਸੀ। ਲਾਲਟਨ ਆ ਗਈ ਪੁਰਾਣੀ, ਦੀਵਾ ਹੁੰਦੇ ਸੀ, ਲਾਲਟਨ ਹੁੰਦੀਆਂ ਸੀਗੀਆਂ। ਇਹ ਵੀ ਪੁਰਾਣੀਆਂ ਚੀਜ਼ਾਂ ਆ ਗਈਆਂ, ਹੁਣ ਇਹ ਤਾਂ ਕਿਸੇ ਨੇ ਘਰੇ ਹੋਣੇ। ਮਧਾਣੀਆਂ ਹੁਣ ਸਾਰੀਆਂ ਬਿਜਲੀ ਵਾਲੀਆਂ ਆ ਗਈਆਂ ਤੇ ਲਾਲਟਨ ਆ ਗਈਆਂ ਸਾਰੀਆਂ। ਆਹ ਦੇਖੋ, ਆਪਾਂ ਜਿਵੇਂ ਪੜ੍ਹਦੇ ਹੁੰਦੇ ਸੀ ਦੁੱਧ ਸਾਈਕਲਾਂ ਤੇ ਪਾਇਆ ਜਾਂਦਾ ਸੀ ਪਹਿਲਾਂ, ਸਾਈਕਲਾਂ ਤੇ ਇਦਾਂ ਦੇ ਹਾਰਨ ਹੁੰਦੇ ਸੀ। ਤੇ ਆਹ ਦੇਖੋ ਦੁੱਧ ਵਾਲੇ ਢੋਲ ਦੀ ਐਗਜ਼ਾਮਪਲ ਇੱਕ ਇੱਕ ਜਿਹੜਾ ਬਹੁਤ ਜ਼ਿਆਦਾ ਮਸ਼ਹੂਰ ਸੀਗਾ ਮੰਜੇ ਜੋੜ ਸਪੀਕਰ ਲੱਗਣੇ। ਆਹ ਦੇਖੋ, ਇਦਾਂ ਮੰਜੇ ਜੋੜ ਕੇ ਹਫ਼ਤਾ ਹਫ਼ਤਾ ਪੰਦਰਾਂ ਪੰਦਰਾਂ ਦਿਨ ਸਪੀਕਰ ਚੱਲੀ ਜਾਂਦੇ ਸੀ ਵਿਆਹਾਂ 'ਚ, ਜਦੋਂ ਰਮਲੇ ਹਰਿਆਂ ਦੇ ਜ਼ਮਾਨੇ ਹੁੰਦੇ ਸੀਗੇ। ਤੇ
ਕਿਆ
ਆ ਗਏ ਆਟੋ ਆ ਗਏ ਪੈਰਾਂ ਵਾਲੇ ਜਿਹੜੇ ਚੱਲਦੇ ਹੁੰਦੇ ਸੀਗੇ। ਕੋਲੇ ਤੇ ਚੱਲਣ ਵਾਲੀ ਟ੍ਰੇਨ ਨੂੰ ਸਿਗਨਲ ਦੇਣ ਵਾਸਤੇ ਕੈਰੋਸਿਨ ਲੈਂਪ, ਆਹ ਲੈਂਪ ਸੀਗਾ, ਉਹਨੂੰ ਸਿਗਨਲ ਦਿੰਦੇ ਸੀ। ਜਿਵੇਂ ਹੁਣ ਰੈੱਡ ਬੱਤੀ ਹੋ ਗਈ, ਗ੍ਰੀਨ ਬੱਤੀ ਹੋ ਗਈ, ਤੇ ਉਵੇਂ ਇਹਦੇ ਵਿੱਚ ਕੋਲੇ ਨਾਲ ਚੱਲਦੀ ਸੀ, ਇਹ ਲਿੰਕ ਦਿੰਦੇ ਹੁੰਦੇ ਸੀਗੇ। ਤੇ ਆਪਣਾ ਪੁਰਾਣਾ ਮਿਊਜ਼ਿਕ ਸਿਸਟਮ ਆ ਗਿਆ ਜਿਹੜਾ ਤਵਿਆਂ ਵਾਲਾ ਕਹਿ ਦਿੰਦੇ ਸੀਗੇ ਆਪਾਂ, ਹਨਾ। ਤੇ ਬਾਈ ਨੇ ਬਹੁਤ ਵਧੀਆ ਸਾਹਮਣੇ ਗ੍ਰਾਮੋਫੋਨ, ਪੱਥਰ ਤੇ ਤਵਿਆਂ ਵਾਲੀ ਮਸ਼ੀਨ, ਗ੍ਰਾਮੋਫੋਨ ਕਹਿੰਦੇ ਸੀਗੇ ਇਹਨੂੰ। ਆਹ ਰੇਡੀਓ ਆ ਗਿਆ ਪੁਰਾਣਾ ਹੀ ਤੇ ਆਹ ਰੇਡੀਓ ਪਿਆ ਹੈਗਾ। ਆਹ ਪਾਣੀ ਵਾਲੀਆਂ ਚੀਜ਼ਾਂ ਆ ਗਈਆਂ ਜਾਂ ਸਜਾਵਟੀ ਚੀਜ਼ਾਂ ਆ ਗਈਆਂ ਮੰਨ ਲਓ। ਆਹ ਪ੍ਰੈਸਾਂ ਆ ਗਈਆਂ ਬਹੁਤ ਪੁਰਾਣੀਆਂ, ਜਿਹੜੀਆਂ ਕੋਲੇ ਵਾਲੀ ਪ੍ਰੈਸ ਹੋ ਗਈ ਮੇਰੇ ਆਹ ਪਈ ਆ, ਹਾਂ, ਪੁਰਾਤਨ ਕੋਲੇ ਵਾਲੀ ਪ੍ਰੈਸ। ਤੇ ਆਹ ਸਜਾਵਟੀ ਜੋ ਹੈਂਡ ਵਰਕ ਹੁੰਦਾ ਸੀ, ਅੱਜ ਕੱਲ੍ਹ ਤਾਂ ਸਜਾਵਟਾਂ ਸਾਰਾ ਕੁਛ ਔਨਲਾਈਨ ਆਪਾਂ ਚੀਜ਼ਾਂ ਮੰਗਾਈ ਜਾਂਦੇ ਨੇ। ਇਹ ਚੀਜ਼ਾਂ ਆ ਗਈਆਂ ਹੈਂਡ ਵਰਕ ਦੀਆਂ ਜੋ ਘਰੇ ਮੰਗਾਈਆਂ ਜਾਂਦੀਆਂ ਨੇ। ਆਹ ਵੀ ਇੱਕ ਤਰ੍ਹਾਂ ਦਾ ਮਿਊਜ਼ਿਕ ਸਿਸਟਮ ਆ ਗਿਆ ਪੁਰਾਣਾ। ਤੇ ਆਹ ਤਾਂ ਹੁਣ ਕਿਸੇ ਕਿਸੇ ਪਿੰਡਾਂ 'ਚ ਹੈਗੀ ਆ। ਮੰਨ ਲਓ ਆਪਾਂ ਕਹਿੰਦੇ ਡਾਕ ਵਾਲਾ ਪੋਸਟਰ ਇਹਦੇ ਵਿੱਚ ਪਾਈ ਜਾਂਦੀ ਸੀ ਤੇ ਇਹਦੇ ਵਿੱਚ ਕੱਢ ਕੇ ਵੰਡੀ ਜਾਂਦੀ ਡਾਕ। ਤੇ ਆਹ ਵੀ ਪੁਰਾਣੇ ਜ਼ਮਾਨੇ ਦਾ ਟੈਲੀਫੋਨ ਸਿਸਟਮ ਆ ਗਿਆ। ਤੋਂ ਸਣ ਆ ਗਈ, ਪਹਿਲਾਂ ਇਹਦੇ ਰੱਸੇ ਵੱਟੇ ਜਾਂਦੇ ਸੀਗੇ ਜੋ ਕਣਕ ਕੁਣਕ ਵੱਢਣ ਵਾਸਤੇ।
ਆਹ ਸਾਲੰਗ।
ਸਣ ਨਾ ਸਿੱਟ ਕੇ ਟੋਭਿਆਂ ਦੇ ਵਿੱਚ ਇਹਨੂੰ ਗਾਲ ਕੇ ਤੇ ਪ੍ਰੋਪਰ ਲੈ ਕੇ ਤੇ ਰੱਸੇ ਹੱਥੀਂ ਬਜ਼ੁਰਗ ਵੱਟਦੇ ਹੁੰਦੇ ਸੀ, ਲਾਸਾਂ ਰੱਸੇ ਇਹਦੇ ਵੱਟੇ ਜਾਂਦੇ ਹੁੰਦੇ ਸੀਗੇ।
ਸਾਣਾ ਸਾਣਾ ਹੈ।
ਸਣ ਆ ਗਈ ਇਹ ਤੇ ਹਾਂ ਆਹ ਆ ਗਈ ਸਲੰਗ ਆ ਗਈ, ਮੰਨ ਲਓ ਨਰਮ ਨਰਮ ਉੱਪਰ ਚੀਜ਼ਾਂ ਲੱਦਣ ਵਾਸਤੇ ਸੱਟੀਆਂ ਸੁੱਟੀਆਂ ਮਰਾਂ। ਆਹ ਖੂਹ ਦੀ ਟਿੰਡ ਆ ਗਈ ਇੱਕ। ਆਹ ਜਿਹੜੇ ਬੈਗ ਨੇ ਇਹ ਵੀ ਮੰਨ ਲਓ ਆਉਣ ਜਾਣ ਵਾਸਤੇ ਮੇਰੀ ਨਾਨੀ ਲੈ ਕੇ ਆਉਂਦੀ ਹੁੰਦੀ ਸੀਗੀ। ਤੇ ਇਹ ਪੁਰਾਣੇ ਬੈਗ ਆ ਗਏ ਦੋਸਤੋ ਜੋ ਹੱਥੀਂ ਬਣਾਏ ਜਾਂਦੇ ਸੀ। ਪੁਰਾਤਨ ਰੇਡੀਓ ਆ ਗਿਆ, ਸਾਈਕਲ ਆ ਗਿਆ, ਫੇਰ ਆ ਗਿਆ। ਤੇ ਆਹ ਗਈ ਤੰਗਲੀ, ਹੁਣ ਤਾਂ ਲੋਹੇ ਦੀਆਂ ਜਾਂ ਸਟੀਲ ਦੀ ਉਹਦੇ ਵਾਲੀਆਂ ਆਉਣ ਲੱਗ ਗਈਆਂ, ਲੱਕੜ ਦੀ ਹੁੰਦੀ ਸੀ ਹੁਣ ਸਾਰੇ, ਪਹਿਲਾਂ ਬਹੁਤ ਲੱਕੜ ਦੀ ਹੁੰਦੀ ਸੀ। ਆਹ ਫੇਰ ਆ ਗਿਆ ਆਪਣਾ ਨਲਕਾ ਆ ਗਿਆ ਪੁਰਾਣਾ ਇੱਕ, ਨਲਕੇ ਦਾ ਡਿਜ਼ਾਈਨ ਦਿੱਤਾ ਵਾ। ਤੇ ਆਹ ਕੁਝ ਚੀਜ਼ਾਂ ਆ ਗਈਆਂ ਜਿਵੇਂ ਊਠਾਂ ਨੂੰ ਹਲ ਜੋੜਨ ਵਾਸਤੇ ਜਿਹੜੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਸੀਗੀਆਂ, ਜਿਵੇਂ ਬਲਦਾਂ ਵਾਸਤੇ ਪੰਜਾਲੀ ਵਰਤੀ ਜਾਂਦੀ ਸੀ, ਉਹ ਚੀਜ਼ਾਂ ਆ ਗਈਆਂ। ਪੁਰਾਣੇ ਖੁੰਡੇ ਆ ਗਏ। ਤੇ ਆਹ ਚੀਜ਼ ਦਾ ਆਪਾਂ ਨੂੰ ਵੀ ਨਹੀਂ ਪਤਾ ਹੈਗਾ, ਪੁੱਛਦੇ ਆ ਸਾਨੂੰ। ਆਹ ਦੋਸਤੋ ਤਾਣੀ ਵਾਸਤੇ ਵਰਤੇ ਜਾਂਦੇ ਸੀ। ਤਾਣੀ ਵੀ ਅਸੀਂ ਤਾਂ ਦੇਖੀ ਆ, ਹੁਣ ਵਾਲੇ ਜਵਾਕਾਂ ਨੇ ਦੇਖੀ। ਤਾਣੀ ਬੁਣਦੀ ਹੁੰਦੀ ਜਿਹੜੀਆਂ ਬੁੜੀਆਂ ਘਰੇ, ਉਹਦੇ ਵਾਸਤੇ ਬੁਰਸ਼ ਆ। ਤੱਕੜੀ ਤਾਂ ਹੁਣ ਵੀ ਨਾਰਮਲ ਘਰਾਂ 'ਚ ਹੈਗੀ ਆ, ਪਰ ਇਹ ਵੀ ਪੁਰਾਣੀ ਪੁਰਾਤਨ ਚੀਜ਼ ਆ ਗਈ। ਖੁੰਡੇ ਆ ਗਏ।
ਪਹਿਲਾਂ ਮੰਡਲੀਆਂ ਤੋਂ ਪੱਟਦੇ ਹੁੰਦੇ ਸੀ।
ਹਾਂ, ਮੰਡਲੀਆਂ ਪੱਟਣ ਵਾਲੀਆਂ, ਕਣਕ ਵਾਲੀਆਂ, ਜੋ ਮੰਡਲੀ ਲੱਗਦੀ ਹੁੰਦੀ ਸੀਗੀ ਤੇ ਜਿਹਨੂੰ ਗਾਹ ਕੇ ਕੱਢਿਆ ਜਾਂਦਾ ਸੀ, ਉਹਨਾਂ ਦੀਆਂ ਮੰਨ ਲਓ ਪੱਟਣ ਵਾਸਤੇ ਭਰੀਆਂ। ਤੇ ਆ ਗਿਆ ਪੁਰਾਤਨ ਰੂੰ ਪਿੰਜਣ ਵਾਲਾ ਤਾੜਾ, ਜਮਾ ਹੈਂਡ ਮੇਡ ਤਾੜਾ ਆ ਗਿਆ ਇੱਕ ਤਰ੍ਹਾਂ ਦਾ ਇਹ। ਤੇ ਆ ਦੇਖੋ, ਬਾਕੀ ਜੁੜੇ ਰਹੋ ਵੀਡੀਓ ਨਾਲ। ਤੁਹਾਨੂੰ ਕਿਵੇਂ ਲੱਗੀ ਵੀਡੀਓ? ਪੁਰਾਣੀਆਂ ਚੀਜ਼ਾਂ ਦੇਖ ਕੇ ਕਿੰਨਾ ਕੁ ਵੀ ਯਾਰ ਸ਼ਾਂਤੀ ਹੁੰਦੀ ਸੀ ਉਦੋਂ, ਹੱਥੀਂ ਵਰਕ ਹੁੰਦਾ ਸੀਗਾ। ਤੇ ਆ ਵੀ ਹੱਥ- ਹੱਥੀਂ ਬਣੇ ਹੋਏ ਝੋਲੇ ਕਹਿੰਦੇ ਆ, ਪਾਵੇ ਕਿਤੇ ਨਾ ਕਿਤੇ ਤਾਂ ਹੈਗੇ ਨੇ। ਤੇ ਸੱਜ ਆ ਗਿਆ। ਉੱਨੀ ਸੌ ਸੰਤਾਲੀ ਭਾਰਤ ਪਾਕਿਸਤਾਨ ਦੀ ਵੰਡ ਸਮੇਂ ਦੀਆਂ ਕੁਛ ਅੰਮ੍ਰਿਤਸਰ ਪਿੰਡੀ ਤੋਂ ਅੰਮ੍ਰਿਤਸਰ ਦੀਆਂ, ਜਦੋਂ ਵੰਡ ਹੋਈ ਸੀ, ਉਜਾੜਾ ਹੋਇਆ ਸੀ ਇੱਕ ਤਰ੍ਹਾਂ ਦਾ, ਉਹਦੀਆਂ ਤਸਵੀਰਾਂ ਨੇ ਵੀ ਇੱਦਾਂ ਲੋਕ ਆਪਦੇ ਘਰ-ਬਾਰ ਛੱਡ ਕੇ ਸਾਰਾ ਇਕੱਲਾ ਲੋੜੀ ਦਾ ਸਮਾਨ ਲੈ ਕੇ ਦੋਨਾਂ ਦੇਸ਼ਾਂ ਦੇ ਵਿੱਚ ਵਗ ਗਏ ਸੀਗੇ। ਤੇ ਆਹ ਗੱਡਾ ਆ ਗਿਆ।
ਵਾਰੀ ਵਾਰੀ ਕਰਾਉਣਾ ਪਊ ਭੈਣ ਨੂੰ।
ਤੇ ਆ ਫੇਰ ਮਧਾਣੀ ਆ ਗਈ, ਥੋੜੀ ਜਿਹੀ ਸਜਾਈ ਹੋਈ ਹੈਗੀ। ਤੇ ਆ ਪੂਣੀਆਂ ਵਾਲਾ ਆ ਗਿਆ, ਗਲੋਟਿਆਂ ਵਾਲਾ, ਜਦੋਂ ਚਰਖਾ ਆ ਗਿਆ। ਚਰਖ ਇਹ ਚੀਜ਼ਾਂ ਤਾਂ ਬਹੁਤ ਨੂੰ ਪਤਾ ਹੋਊਗਾ, ਹੁਣ ਵਾਲੇ ਜਵਾਕਾਂ ਨੂੰ ਪਤਾ ਹੋਣਾ। ਪੀੜ੍ਹੀ ਆ ਗਈ, ਚਰਖਾ ਆ ਗਿਆ ਤੇ ਮਿਊਜ਼ਿਕ ਸਿਸਟਮ। ਤੇ ਆਹ ਜਿਹੜੀ ਖਾਸ ਚੀਜ਼ ਸੀਗੀ ਆਟਾ ਚੱਕੀ। ਜਿਵੇਂ ਹੁਣ ਕਹਿੰਦੇ ਆ ਵੀ ਆਟੇ ਦੀ ਕੁਆਲਿਟੀ ਖਤਮ ਹੋ ਜਾਂਦੀ ਹੈ ਕਿਉਂਕਿ ਜ਼ਿਆਦਾ ਚੱਕਰਾਂ ਤੇ ਆਟਾ ਪੀਸਿਆ ਜਾਂਦਾ, ਤੇ ਆਹ ਪੁਰਾਤਨ ਚੱਕੀ ਆ ਗਈ, ਡੇਲੀ ਦਾ ਤਾਜ਼ਾ ਆਟਾ ਪੀਸ ਕੇ ਤੇ ਆਪਣੀਆਂ ਮਾਤਾਵਾਂ ਦੁਆਰਾ, ਦਾਦੀਆਂ ਦੁਆਰਾ ਘਰੇ ਜਵਾਕਾਂ ਨੂੰ ਖਵਾਇਆ ਜਾਂਦਾ ਸੀਗਾ। ਇਹ ਆਟੇ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੁੰਦੀ ਸੀ ਕਿਉਂਕਿ ਚੱਕਰ ਘੱਟ ਤੇ ਆਟਾ ਪੀਸਿਆ ਜਾਂਦਾ ਸੀਗਾ। ਇਹ ਸੀਗੀਆਂ ਪੁਰਾਤਨ ਪੰਜਾਬ ਦੀਆਂ ਚੀਜ਼ਾਂ। ਤੇ ਵੀਡੀਓ ਦੇਖ ਕੇ ਜ਼ਰੂਰ ਤੁਹਾਨੂੰ ਪੁਰਾਣੇ ਸਮੇਂ ਦੀ, ਆਪਣੇ ਕਲਚਰ ਦੀ ਇੱਕ ਵਾਰ ਯਾਦ ਜ਼ਰੂਰ ਆਈ ਹੋਊ। ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਜ਼ਰੂਰ ਦੱਸੋ ਆਪਣੇ ਪੰਜਾਬ ਦੀਆਂ, ਪੁਰਾਣੇ ਪੰਜਾਬ ਦੀਆਂ ਰੂਹ ਸਕੂਨ ਦੇਣ ਵਾਲੀਆਂ ਚੀਜ਼ਾਂ ਤੁਹਾਨੂੰ ਕਿਵੇਂ ਲੱਗੀਆਂ, ਜਿਨ੍ਹਾਂ ਤੋਂ ਅੱਜ ਆਪਣੇ ਜਵਾਕ, ਆਪਣੀ ਆਉਣ ਵਾਲੀ ਜਨਰੇਸ਼ਨ ਬਹੁਤ ਜ਼ਿਆਦਾ ਓਹਲੇ ਹੋ ਰਹੀ ਹੈ। ਤੇ ਧੰਨਵਾਦ।